ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਗ ਪਹਿਲਾ ਮੱਧ ਪੰਜਾਬਿਆ ਸਿੰਘ ਫਿਰੇ ਜਿਵੇਂ ਬੇਲੇ ਕੇ ਸ਼ੇਰ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲੋ ਜਾਵੇ ਫਤਿਹ ਪਾਵੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮੰਨ ਨੂੰ ਭਾਵੇ ਸਤਿ ਸ੍ਰੀ ਅਕਾਲ ਇੱਕ ਦਮ ਮੈਂ ਤਰਪਕ ਕੇ ਉੱਠਿਆ ਸਮਾਂ ਦੇਖਿਆ ਸਵੇਰ ਦਾ 1.5 ਵਜਿਆ ਸੀ ਇਹ ਕਿਹੜਾ ਵੇਲਾ ਹੈ ਜਕਾਰੇ ਦਾ ਸ਼ਾਇਦ ਮੇਰਾ ਸੁਪਨਾ ਹੋਵੇਗਾ ਕੰਦੇ ਮੈਂ ਚਾਦਰ ਖਿੱਚ ਕੇ ਉੱਤੇ ਲੇ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਾ ਕਈ ਦਿਨਾਂ ਤੋਂ ਆਨੰਦਪੁਰ ਸਾਹਿਬ ਵਿਚਰਦਿਆਂ ਹੋਣ ਕਰਕੇ ਐਸੇ ਸੁਪਨੇ ਆਉਣੇ ਸੰਭਾਵਕ ਹਨ ਅੱਖਾਂ ਮੀਚੀਆਂ ਪਰ ਇੱਕ ਮਿੱਠੀ ਜਿਹੀ ਅਚਵੀ ਨੇ ਸੌਂ ਨਾ ਦਿੱਤਾ ਸਤਨਾਮ ਸ੍ਰੀ ਵਾਹਿਗੁਰੂ ਦੀਆਂ ਧੁਨੀਆਂ ਗੂੰਜ ਰਹੀਆਂ ਸਨ ਕਈ ਵਾਰ ਜੀ ਕੀਤਾ ਕਿ ਉੱਠ ਕੇ ਬਾਹਰ ਜਾਵਾਂ ਤੇ ਦੇਖਾਂ ਫਿਰ ਮੈਂ ਸੋਚਿਆ ਕਿ ਕਿਉਂ ਆਪਦੀ ਇੱਕ ਸੋਹਣੀ ਮਿੱਥ ਨੂੰ ਟੁੱਟਣ ਦਿੱਤਾ ਜਾਵੇ ਤੇ ਨਾਲ ਹੀ ਖਿਆਲ ਆਇਆ ਕਿ ਜੇ ਮੇਰੀ ਮਿੱਥ ਸੱਚ ਹੋਈ ਤਾਂ ਉਸ ਸਚਾਈ ਨੂੰ ਸੰਭਾਲਾਂਗਾ ਕਿਵੇਂ ਐਸੇ ਵਰਤਾਰੇ ਸਾਖੀਆਂ ਰਹੀਂ ਸੁਣਨ ਨੂੰ ਬਹੁਤ ਆਨੰਦ ਦਿੰਦੇ ਹਨ ਪਰ ਤੁਸੀਂ ਏਡੇ ਜੋਗੇ ਨਹੀਂ ਕਿ ਇਹ ਤੁਹਾਡੇ ਅੱਗੇ ਪ੍ਰਤੱਖ ਹੋ ਜਾਣ ਤੇ ਤੁਸੀਂ ਇਹਨਾਂ ਨੂੰ ਪਛਾਣ ਸਕੋ ਛੋਟੇ ਹੁੰਦਿਆਂ ਮੈਂ ਆਪਣੇ ਬਾਪੂ ਤੋਂ ਸੁਣਦਾ ਹੁੰਦਾ ਸੀ ਕਿ ਆਨੰਦਪੁਰ ਸਾਹਿਬ ਸ਼ਹੀਦ ਸਿੰਘਾਂ ਦਾ ਪੈਰਾ ਰਹਿੰਦਾ ਹੈ ਸੱਚੇ ਪਾਤਸ਼ਾਹ ਨਾਲ ਵਿਚਰਨ ਵਾਲੇ ਸਿੱਖ ਮਹਾਰਾਜ ਤੋਂ ਆਮ ਹੀ ਅਰਦਾਸ ਵਿੱਚ ਇਹ ਮੰਗ ਲਿਆ ਕਰਦੇ ਸਨ ਕਿ ਮਹਾਰਾਜ ਸਾਡੀ ਮੁਕਤੀ ਇਸੇ ਵਿੱਚ ਹੈ ਕਿ ਅਸੀਂ ਕਾਇਨਾਤ ਦੀ ਸਥਾਪਤੀ ਤੱਕ ਆਨੰਦਪੁਰ ਸਾਹਿਬ ਹੀ ਰਹੀਏ। ਉਹਨਾਂ ਨੂੰ ਕਿਵੇਂ ਪਤਾ ਹੁੰਦਾ ਸੀ ਕਿ ਉਹ ਮੁਕਤ ਹੀ ਹੋ ਜਾਣਗੇ? ਮੇਰੇ ਬਾਲ ਮਨ ਨੇ ਤਰਕ ਕਰਨਾ। ਜਿਨ੍ਹਾਂ ਕਲਗੀਧਾ ਜੀਆਂ ਦਾ ਦ دیدار ਕਰ ਲਿਆ ਉਹ ਸਿਰਫ ਆਪ ਹੀ ਨਹੀਂ ਉਸ ਦਾ ਸਗਲ ਪਰਿਵਾਰ ਵੀ ਮੁਕਤ ਹੈ। ਬਾਪੂ ਜੀ ਨੇ ਮੁਸਕਰਾਉਂਦਿਆਂ ਕਿਹਾ ਮੇਰੇ ਅੰਦਰ ਇਹੋ ਕੁਝ ਚੱਲ ਰਿਹਾ ਸੀ ਕਿ ਸੱਚਮੁੱਚ ਕੌਣ ਚਾਹੇਗਾ ਅਨੰਦਪੁਰ ਸਾਹਿਬ ਛੱਡ ਕੇ ਜਾਣਾ ਮੈਨੂੰ ਕੋਈ ਦਿਨ ਹੋਏ ਹਨ ਤੇ ਜਾਪ ਰਿਹਾ ਹੈ ਕਿ ਆਖਰੀ ਮੰਜ਼ਿਲ ਇਹੋ ਹੈ ਤੇ ਜਿਨ੍ਹਾਂ ਸੱਚੇ ਪਾਤਸ਼ਾਹ ਦੀ ਸੰਗਤ ਮਾਣੀ ਆਪਣੇ ਹੱਥੀਂ ਕਿਲੇ ਉਸਾਰੇ ਵੱਡੇ ਸਹਿਬਜ਼ਾਦਿਆਂ ਨਾਲ ਘੋੜਸਵਾਰੀ ਕੀਤੀ ਛੋਟੇ ਸਹਿਬਜ਼ਾਦਿਆਂ ਨਾਲ ਗਤਕਾ ਖੇਡਿਆ ਕੇਸਗੜ੍ਹ ਸਾਹਿਬ ਵਾਪਰੇ ਸਿਸ਼ਟੀ ਤੋਂ ਸਭ ਤੋਂ ਵੱਡੇ ਕੋਤਕ ਦਾ ਹਿੱਸਾ ਬਣੇ ਉਹਨਾਂ ਦਾ ਕਦ ਜੀ ਕੀਤਾ ਹੋਵੇਗਾ ਕਿਤੇ ਹੋਰ ਜਾਣ ਨੂੰ ਸਵਰਗ ਤਾਂ ਉਹਨਾਂ ਨੂੰ ਕਲਗੀ ਤਰਜੀਆਂ ਦੇ ਜੋੜਿਆਂ ਦੀ ਖਾਗ ਜਾਪਤਾ ਹੋਵੇਗਾ ਉਹੀ ਹੋਣਗੇ ਜੋ ਬਾਹਰ ਜਾਬ ਕਰ ਰਹੇ ਹਨ ਉਹੀ ਨੇ ਜਿਹੜੇ ਜਕਾਰੇ ਛੱਡ ਰਹੇ ਹਨ ਮੈਂ ਨਹੀਂ ਬਾਹਰ ਜਾਵਾਂਗਾ ਕਿਵੇਂ ਉਹਨਾਂ ਦਾ ਸਾਹਮਣਾ ਕਰਾਂਗਾ ਕੀ ਕਹਾਂਗਾ ਕਿ ਨਾਮ ਨਾਲ ਤਾਂ ਮੈਂ ਵੀ ਸਿੰਘ ਲਾਉਂਦਾ ਹਾਂ ਪਰ ਕਰਮ ਕੋਈ ਨਹੀਂ ਤੁਹਾਡੇ ਜਿਆ ਇਸ ਸਿੱਖ ਚੋ ਤਾਣ ਜੇ ਵਿੱਚ ਸਾਕੇ ਕੜੀ ਦਾ అలਾਰਮ ਵੱਜ ਗਿਆ ਸਾਰੀ ਉਮਰ ਕੱਢ ਦਿੱਤੀ ਬਿਨਾਂ అలਾਰਮ ਤੋਂ ਉੱਠਣ ਦਾ ਸੁਭਾਅ ਪੱਕਿਆ ਨਹੀਂ ਤੇ ਗੱਲਾਂ ਸ਼ਹੀਦ ਸਿੰਘਾਂ ਦੇ ਦਿਦਾਰ ਦੀਆਂ ਇੱਕਦਮ ਮੇਰਾ ਆਪਣੇ ਆਪ ਇਤਿਹਾਸਾ ਜਿਹਾ ਨਿਕਲ ਗਿਆ ਕਿਵੇਂ ਮੈਂ ਸੋਚ ਲਿਆ ਕਿ ਕੋਈ ਵੱਡਾ ਵਰਤਾਰਾ ਮੇਰੇ ਅੱਗੇ ਵਾਪਰ ਜਾਵੇਗਾ ਤੇ ਸ਼ਹੀਦ ਸਿੰਘ ਮੈਨੂੰ ਦਿਖਾਈ ਦੇ ਜਾਣਗੇ ਖੈਰ ਉੱਠ ਕੇ ਤਿਆਰ ਹੋਣ ਲੱਗਾ ਸੋਚ ਕੇ ਪਿਆਸੀ ਕਿ ਅਮਰਤ ਵੇਲੇ ਤਖਤ ਸਾਹਿਬ ਉੱਤੇ ਜਾਵਾਂਗਾ ਨਹਾਉਂਦੇ ਹੋਏ ਵੀ ਮੇਰੇ ਅੰਦਰ ਇਹੋ ਕੁਝ ਚੱਲਦਾ ਰਿਹਾ ਆਨੰਦਪੁਰ ਸਾਹਿਬ ਮੱਥਾ ਟੇਕ ਕੇ ਵਾਪਸ ਨਾਨਕੀ ਗਿਆ ਤਾਂ ਅੱਗੇ ਪਿੰਡ ਦੇ ਬਾਸੜੇ ਵਿੱਚ ਕੰਦੀ ਨਿਹੰਗ ਬੈਠਾ ਹੋਇਆ ਸੀ ਆਪਣੇ ਉਸੇ ਅੰਦਾਜ਼ ਵਿੱਚ ਇੱਕ ਹੱਥ ਸਿਮਰਣਾ ਦੂਜੇ ਹੱਥ ਵਰਸ਼ਾ ਚੰਦ ਤੋੜੇ ਨਾਲ ਸਜਿਆ ਉੱਚ ਦਮਾ ਉੱਚਾ ਦਮਾਲਾ ਬਾਪੂ ਜੀ ਦੱਸਿਆ ਕਰਦੇ ਸਨ ਕਿ ਕੰਦੀ ਤਾਂ ਨਾਮ ਕੰਦੀ ਦਾ ਨਾਮ ਤਾਂ ਕੁਦਰਤ ਸਿੰਘ ਨਿਹੰਗ ਹੈ ਪਰ ਪਤਾ ਨਹੀਂ ਕਿਵੇਂ ਕੰਦੀ ਨਿਹੰਗ ਪਕਾ ਦਿੱਤਾ ਪਿੰਡ ਵਾਲਿਆਂ ਨੇ ਕੁਦਰਤ ਸਿੰਘ ਨਿਹੰਗ ਕਿੱਡਾ ਖੂਬਸੂਰਤ ਨਾਮ ਹੈ ਜਦ ਚੌਂਕੜਾ ਮਾਰ ਕੇ ਬੈਠ ਜਾਂਦਾ ਤਾਂ ਜਾਪਦਾ ਜਿਵੇਂ ਸਮੁੱਚੀ ਕਾਇਨਾਤ ਆਰਾਮ ਕਰਨ ਲਈ ਗੋਦ ਵਿੱਚ ਆ ਕੇ ਲੇਟ ਗਈ ਹੋਵੇ ਇੱਕ ਬੋਧ ਮੱਠ ਵਿੱਚ ਕਿਸੇ ਬੋਧ ਪਿਖਸ਼ੂ ਨੇ ਮੇਰੇ ਚੌਂਕੜੇ ਨੂੰ ਦੇਖ ਕੇ ਕਿਹਾ ਸੀ ਕਿ ਤੁਹਾਡੇ ਚੌਂਕੜੇ ਦਾ ਆਕਾਰ ਇੱਕ ਓੰਕਾਰ ਦੇ ਖੁੱਲੇ ਊੜੇ ਜਿਆ ਹੈ ਮੈਨੂੰ ਕਦੇ ਆਪਣੇ ਚੌਂਕੜੇ ਵਿੱਚੋਂ ਤਾਂ ਨਹੀਂ ਪਰ ਕੰਦੀ નિਹੰਗ ਦੇ ਚੌਂਕੜੇ ਵਿੱਚੋਂ ਜ਼ਰੂਰ ਇੱਕ ਓੰਕਾਰ ਦਾ ਝੋਲਾ ਪੈਂਦਾ ਸੀ ਇੱਕ ਅਰਾਨੀ ਕਵੀ ਕਹਿੰਦਾ ਹੁੰਦਾ ਸੀ ਕਿ ਪ੍ਰਮਾਤਮਾ ਤਾਂ ਤੁਹਾਡੀ ਗੋਦ ਵਿੱਚ ਖੇਡਣ ਲਈ ਉਤਾਵਲਾ ਹੈ ਤੁਸੀਂ ਵੀ ਤਾਂ ਆਪਣੀ ਗੋਦ ਬ੍ਰਹਿਮੰਡ ਜਿੱਡੀ ਕਰੋ ਬਾਬੇ ਕੰਦੀ ਦੀ ਗੋਦ ਸੱਚਮੁੱਚ ਕਾਇਨਾਤ ਜਈ ਹੋ ਜਾਂਦੀ ਸੀ ਜਦੋਂ ਚੌਂਕੜਾ ਮਾਰ ਕੇ ਬੈਠ ਜਾਂਦਾ ਅਕਾਲ ਪੁਰਖ ਕੁਝ ਪਲਾਂ ਲਈ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਭੁਲਾ ਕੇ ਬਾਬੇ ਕੰਦੀ ਦੀ ਗੋਦ ਵਿੱਚ ਪਈ ਕਿਰਪਾਨ ਨੂੰ ਗਲ ਵਕੜੀ ਪਾ ਕੇ ਸੌ ਜਾਂਦਾ। ਉਹਨਾਂ ਪਲਾਂ ਵਿੱਚ ਕਾਇਨਾਤ ਦਾ ਸਾਰਾ ਭਾਰ ਬਾਬੇ ਕੰਦੀ ਦੇ ਮੋਢਿਆਂ ਉੱਤੇ ਹੁੰਦਾ। ਉਸ ਦਾ ਸਿਮਰਨਾ ਵਰਸ਼ਾ, ਕਿਰਪਾਨ, ਦੁਮਾਲੇ ਦੇ ਚੱਕਰ ਉਸ ਸਮੇਂ ਲਈ ਕੁੱਲ ਕਾਇਨਾਤ ਦੀ ਰਖਵਾਲੀ ਕਰਦੇ। ਮੈਂ ਬਸ ਵਿੱਚੋਂ ਉਤਰਿਆ ਤਾਂ ਬਾਬਾ ਕੰਦੀ ਮੈਨੂੰ ਦੇਖ ਕੇ ਬੋਲਿਆ, "ਓ ਆਪ ਬਈ ਸ਼ੇਰਾ, ਬੜੇ ਦਿਨਾਂ ਮਗਰੋਂ ਫੇਰਾ ਪਾਇਆ।" ਬਸ ਬਾਬਾ ਆਨੰਦਪੁਰ ਸਾਹਿਬ ਗਿਆ ਸੀ ਮੈਂ ਸੰਖੇਪ ਜਿਹਾ ਜਵਾਬ ਦਿੱਤਾ ਸਿਰ ਨਾਲ ਹੀ ਚੁੱਕੀ ਫਿਰਦਾ ਕਿ ਟੇਕ ਆ ਮੱਥਾ ਬਾਬੇ ਦੇ ਸੰਕੇਤਕ ਜਿਹੇ ਸਵਾਲ ਉੱਤੇ ਮੈਂ ਬਸ ਥੋੜਾ ਜਿਹਾ ਮੁਸਕਰਾਇਆ ਆਹੋ ਬਈ ساری ਉਮਰ ਲੰਘ ਜਾਂਦੀ ਹੈ ਕਈਆਂ ਦੀ ਆਨੰਦਪੁਰ ਸਾਹਿਬ ਜਾਂਦਿਆਂ ਦੀ ਪਰ ਮਰਦੇ ਦਮ ਤੱਕ ਸਿਰ ਰੂਪੀ ਇਹ ਹੰਕਾਰ ਦੀ ਪੰਡ ਨਾਲ ਇਹ ਚੁੱਕੀ ਫਿਰਦੇ ਰਹਿੰਦੇ ਆ ਤੂੰ ਸ਼ੇਰਾ ਜੇ ਐਤ ਕੀ ਨਹੀਂ ਕਰਕੇ ਆਇਆ ਤਾਂ ਅਗਲੀ ਵਾਰ ਜ਼ਰੂਰ ਇਹ ਸਿਰ ਮਹਾਰਾਜ ਦੇ ਭੇਟ ਘਰ ਆਈਂ ਊ ਮੈਨੂੰ ਐ ਤਾਂ ਪਤਾ ਨਹੀਂ ਕਿ ਅਗਲੀ ਵਾਰ ਹੁੰਦੀ ਵੀ ਐ ਕਿ ਨਹੀਂ ਮੈਂ ਬਾਬੇ ਕੋਲ ਹੀ ਬੈਠ ਗਿਆ ਕਿਉਂਕਿ ਨਾਨਕਿਆਂ ਦੀ ਚਾਹ ਐਸੀਆਂ ਗੱਲਾਂ ਨਾਲੋਂ ਸਵਾਦ ਤਾਂ ਨਹੀਂ ਹੋਣੀ ਤੇ ਜੇ ਬਾਬਾ ਅਗਲੀ ਵਾਰ ਸੱਚੋ ਨਾ ਹੋਈ ਇਹ ਤਾਂ ਹੁਣ ਮੌਜਾ ਸ਼ੇਰਾ ਕਲਗੀਆਂ ਵਾਲੇ ਪਾਤਸ਼ਾਹੀ ਪਰ ਉਹ ਮਿਹਰਬਾਨ ਬਹੁਤ ਤੂੰ ਅਰਦਾਸ ਕਰਕੇ ਦੇਖ ਲਈ ਤਰੁੱਠ ਗਏ ਤਾਂ ਸਾਧ ਦੇ ਹੀ ਲੈਣਗੇ ਹਾਂ ਇਹ ਜ਼ਰੂਰ ਆ ਕਿ ਪਹਿਲੇ ਪਿਆਰੇ ਫਿਰ ਮੁਕਤੇ ਤੇ ਮਗਰੋਂ ਬਾਕੀ ਸਾਰੀ ਅਕਾਲੀ ਫੌਜ ਤੇ ਫਿਰ ਤੇਰੇ ਮੇਰੇ ਵਰਗੇ ਕੱਚੇ ਪਿੱਲੇ ਬਾਬੇ ਨੇ ਮੇਰਾ ਮਾਨ ਰੱਖ ਲਈ ਆਪਣੇ ਆਪ ਨੂੰ ਵੀ ਮੇਰੇ ਨਾਲ ਖੜਾ ਕਰ ਲਿਆ ਮੈਂ ਹਜੇ ਕੋਈ ਦਿਬਦਾ ਵਿੱਚ ਹੀ ਸੀ ਕਿ ਬਾਬਾ ਬੋਲਿਆ ਸੱਚੇ ਨਾਨਕੀ ਵੀ ਗਿਆ ਸੀ ਅਸਲੀ ਨਾਨਕੇ ਆ ਨਾਨਕ ਤਾਂ ਦੁਨਿਆਵੀ ਨੇ ਸ਼ੇਰਾ ਰੂਹਾਨੀ ਤਾਂ ਉਹੋ ਹੀ ਨੇ ਹਾਂ ਬਾਬਾ ਗੁਰੂ ਕੇ ਲਾਹੌਰ ਵੀ ਜਾ ਕੇ ਆਇਆ ਵੱਡੇ ਤੇਜ ਪ੍ਰਤਾਪ ਵਾਲੀ ਤਰਤ ਹੈ ਆਨੰਦਪੁਰ ਸਾਹਿਬ ਦੀ ਸ਼ੇਰਾ ਚਿੜੀਆਂ ਗਿੱਦੜਾਂ ਨੂੰ ਬਾਜਾਂ ਸ਼ੇਰਾਂ ਨਾਲ ਲੜਾਉਣ ਵਾਲੀ ਦਾਸਾਂ ਨੂੰ ਸਿੰਘ ਤੇ ਸੂਰਮੇ ਬਣਾਉਣ ਵਾਲੀ ਗਰੀਬਾਂ ਨੂੰ ਪਾਤਸ਼ਾਹੀਆਂ ਬਖਸ਼ਣ ਵਾਲੀ ਪਤਾ ਨਹੀਂ ਬਾਬਾ ਹੋਰ ਕਿੰਨਾ ਗਚਿਰ ਬੋਲੀ ਗਿਆ ਆਨੰਦਪੁਰ ਸਾਹਿਬ ਬਾਰੇ ਜਾਪ ਰਿਆ ਸੀ ਜਿਵੇਂ ਉਹ ਉੱਥੇ ਪਹੁੰਚ ਗਿਆ ਸੀ ਸਮੇ ਦੇ ਕਿਸੇ ਖਾਸ ਗੇਟ ਵਿੱਚ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ